ਜੋ ਡੈੱਡ ਬੋਡੀ ਹੈ ਦੋਸਤੋ, ਉਹਨੂੰ ਸਮਾਣੇ ਹਸਪੀਟਲ ਦੇ ਵਿੱਚੋਂ ਛਾਜਲੀ ਪਿੰਡ ਨੂੰ ਲੈ ਕੇ ਜਾ ਰਹੇ ਨੇ। ਵੈਸੇ ਕੁੜੀ ਗਲਾੜ ਗਲਾੜ ਵਿਆਹੀ ਸੀ, ਕੁੜੀ ਲੜਕੀ ਸੀ ਜੋ ਕਿਰਨਪਾਲ ਕੌਰ ਗਲਾੜ ਵਿਆਹੀ ਸੀ ਪਿੰਡ ਛਾਜਲੀ ਤੋਂ।
ਰਿਸ਼ਤੇਦਾਰ ਹੈ, ਤਾਂ ਹੀ ਤੁਹਾਨੂੰ ਕਹਿੰਦੇ ਆ ਨਾ, ਤਾਂ ਹੀ ਕਹਿੰਦੇ ਸਾਡੇ
ਤੁਸੀਂ ਇਕੱਲੇ ਅੰਦਰ, ਤੁਸੀਂ ਇਕੱਲੇ ਅੰਦਰੋਂ, ਬਾਕੀ ਹੈਗੇ ਸੀ ਕੋਈ?
ਨਹੀਂ, ਜਦੋਂ ਤੁਹਾਡੇ, ਇੱਕ ਮਿੰਟ, ਜਦੋਂ ਤੁਹਾਡੇ ਤੇ ਇਤਰਾਜ਼ ਹੁੰਦਾ ਤੁਸੀਂ ਕਿਉਂ ਉਹ ਕਰਦੇ ਹੋਗੇ?
ਇਹ ਦੋਸ਼ ਲਾ ਰਹੇ ਨੇ ਜੀ ਉਹ ਵੀ ਇਹ ਅੰਦਰ ਪੋਸਟਮਾਸਟਰ ਵਾਲੇ ਕਮਰੇ 'ਚ ਵੀ ਇਹ ਸਾਡੇ ਵਿੱਚ ਇੰਟਰਫੇਅਰ ਕਰ ਰਹੇ ਨੇ।
ਕੋਈ ਇੰਟਰਫੇਅਰ ਨਹੀਂ ਕਰ ਰਹੇ ਹੈਗੇ, ਇਹਨੂੰ ਬੰਦ ਕਰੋ।
ਨਾ ਨਾ, ਪ- ਪ- ਅਸੀਂ ਪ੍ਰੈਸ ਪ੍ਰੈਸ ਤੋਂ ਅਸੀਂ, ਪਰ ਗੱਲ ਤੁਸੀਂ ਖੁੱਲ੍ਹ ਕੇ ਕਰੋ ਜਦੋਂ ਤੁਹਾਨੂੰ ਡਰ ਨਾ, ਤੁਹਾਨੂੰ ਕੀ ਡਰ ਹੈਗਾ?
ਗੱਲ ਕਰੋ ਨਾ ਮੇਰੇ ਨਾਲ। ਮੁਲਾਜ਼ਮ ਆ ਬੰਦਾ, ਬੰਦ ਕਰ ਲਓ। ਨਹੀਂ, ਇਹ ਬੰਦ ਕਰੋ ਫਿਰ।
ਨਾ, ਖੁੱਲ੍ਹ ਕੇ ਦੱਸ ਦੋ ਫਿਰ, ਤੁਹਾਨੂੰ ਕੀ ਡਰ ਹੈ?
ਦੱਸਣਾ ਮੈਂ।
ਤੁਹਾਡੇ ਤੇ ਦੋਸ਼ ਲਾ ਰਹੇ ਨੇ ਵੀ ਉਹ ਪੋਸਟਮਾਸਟਰ ਰਿਪੋਰਟ 'ਚ ਇੰਟਰਫੇਅਰ ਕਰ ਰਹੇ ਨੇ।
ਪੋਸਟਮਾਰਟਮ ਦਾ ਡਾਕਟਰ ਨੇ ਕਰਨਾ, ਮੈਂ ਥੋੜਾ ਕਰਨਾ। ਇਹਨੂੰ ਬੰਦ ਕਰੋ ਪਹਿਲਾਂ ਕੈਮਰੇ ਨੂੰ।
ਜੀ ਤੁਸੀਂ ਗਏ ਸੀ ਅੰਦਰ, ਅਸੀਂ ਦੇਖਿਆ ਤੁਹਾਨੂੰ।
ਕਿੱਥੇ?
ਅੰਦਰ ਦੀ ਗੱਲ।
ਓ ਯਾਰ
ਬਾਈ ਜੀ, ਅਸੀਂ ਬਾਹਰ ਆ ਨਾ, ਕੁੜੀ ਵਾਲੇ ਅਸੀਂ ਬਾਹਰ।
ਉਹ ਯਾਰ ਮੈਂ ਵੀ ਕੁੜੀ ਵਾਲਾ, ਮੈਂ ਕੋਈ ਉਹ ਆ?
ਤੁਹਾਡਾ ਅੰਦਰ ਕੰਮ ਕੀ? ਤੁਸੀਂ ਦੱਸੋ, ਤੁਹਾਡਾ ਡਾਕਟਰ ਨਾਲ ਕੋਈ ਮੇਲ ਹੈ?
ਪੋਸਟਮਾਰਟਮ ਥੋੜਾ ਹੋਇਆ ਯਾਰ ਹਜੇ।
ਤੁਹਾਡਾ ਡਾਕਟਰ ਨਾਲ ਕੋਈ ਉਹ ਹੈ?
ਕਿਹਦਾ?
ਤੁਹਾਡਾ ਅੰਦਰ ਜਾਂਦੇ ਹੋ ਤੁਸੀਂ ਉੱਥੇ
ਕਿੱਥੇ? ਉਹ ਤੋਂ ਬਸ
ਪੋਸਟਮਾਰਟਮ ਡਾਕਟਰ ਨੇ ਕਰਨਾ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਸਮਾਣੇ ਸ਼ਹਿਰ ਦੇ ਵਿੱਚ ਖੜਿਆਂਗੇ ਸਿਵਲ ਹਸਪੀਟਲ ਦੇ ਵਿੱਚ। ਇੱਥੇ ਇੱਕ ਮਸਲਾ ਜਿਹੜਾ ਛਾਜਲੀ ਪਿੰਡ ਤੋਂ ਇੱਕ ਲੜਕੀ ਸੀ ਕਿਰਨਪਾਲ ਕੌਰ, ਜੋ ਕਿ ਲਗਭਗ ਅੱਠ ਦਸ ਸਾਲ ਪਹਿਲਾਂ ਗਲਾੜ ਪਿੰਡ ਵਿਆਹੀ ਸੀ, ਜਿਹਦੀ ਯਾਨੀ ਕਿ ਮੌਤ ਹੋ ਚੁੱਕੀ ਹੈ। ਪਰਿਵਾਰ ਮੁਤਾਬਕ ਉਹਨੂੰ ਮਾਰਿਆ ਗਿਆ ਹੈ। ਦੂਸਰੀ ਜੋ ਕਹਿੰਦੇ ਵੀ ਜ਼ਹਿਰ ਖਾ ਕੇ ਮਰ ਗਈ, ਪਰ ਪਰਿਵਾਰ ਕਹਿੰਦਾ ਵੀ ਗਲਾ ਘੁੱਟ ਕੇ ਜਾਂ ਹੋਰ ਤਰੀਕੇ ਨਾਲ ਮਾਰਿਆ ਗਿਆ ਹੈ। ਉਹ ਹਜੇ ਡਾਕਟਰੀ ਰਿਪੋਰਟ ਆਊਗੀ ਉਦੋਂ, ਉਹ ਵਿਸ਼ਾ ਵੱਖਰਾ ਹੈ, ਉਹ ਉਦੋਂ ਪਤਾ ਲੱਗੂਗਾ ਵੀ ਕਿਵੇਂ ਮਾਰੀ ਹੈਗੀ, ਸਾਰੀ ਗੱਲ ਸਾਹਮਣੇ ਆ ਜਾਊਗੀ ਡਾਕਟਰੀ ਰਿਪੋਰਟ 'ਚ। ਪਰ ਇੱਥੇ ਜੇ ਕਹਿ ਦਈਏ ਵੱਡੀ ਗਿਣਤੀ 'ਚ ਕਿਰਨਪਾਲ ਕੌਰ ਦੇ ਰਿਸ਼ਤੇਦਾਰ ਤੇ ਪਿੰਡ ਛਾਜਲੀ ਦੀ ਪੰਚਾਇਤ, ਸਰਪੰਚ ਸਾਹਿਬਾਨ ਖੜੇ ਨੇ। ਪਹਿਲਾਂ ਅੱਜ ਸੰਸਕਾਰ ਦਾ ਜਿਹੜਾ ਰੌਲਾ ਸੀ ਵੀ ਸੰਸਕਾਰ ਛਾਜਲੀ ਵਾਲਾ ਪਰਿਵਾਰ ਤਾਂ ਕਹਿੰਦਾ ਵੀ ਛਾਜਲੀ ਕਰਨਾ, ਉਹ ਕਹਿੰਦੇ ਸੀ ਅਸੀਂ ਪਿੰਡ ਲਿਜਾਵਾਂਗੇ। ਹੁਣ ਕਿੱਥੇ ਨਿਬੜਿਆ ਜੀ ਇਹ? ਛਾਜਲੀ ਲਿਜਾਇਆ ਜਾਊਗਾ ਲੜਕੀ ਨੂੰ। ਜਿਹੜੀ ਅੱਗੇ ਗੱਲਬਾਤ ਉਹ ਪੂਰੀ ਉਹ ਤੁਹਾਨੂੰ ਦੱਸਾਂਗੇ।
ਜ਼ਹਿਰ ਖਾਧਾ ਉਹ ਵੀ ਪਤਾ ਲੱਗ ਜੂ, ਉਹਦੀ ਕੁੱਟ ਮਾਰ ਕੇ ਕਰਕੇ ਹੋਈ ਹੈ ਉਹ ਵੀ ਪਤਾ ਲੱਗ ਜੂ, ਉਹਦੀ ਗਲਾ ਘੁੱਟ ਕੇ ਮੌਤ ਹੋਈ ਹੈ ਉਹ ਵੀ ਪਤਾ ਲੱਗ ਜੂ। ਆਪਾਂ ਇਹ ਗੱਲ ਕਹਿੰਦੇ ਹਾਂ ਵੀ ਆਪਾਂ ਇਹ ਪਰਿਵਾਰ ਨਾਲ ਖੜਿਆ ਹੋਇਆ ਧੱਕਾ।
ਕੀ ਹੋਇਆ ਯਾਰ, ਤੇਰਾ ਕੀ ਹੋਇਆ?
ਸਾਡੀ ਧੀ ਆ ਯਾਰ।
ਸਾਡੀ ਵੀ ਧੀ ਆ।
ਧੀ ਆ ਸਾਡੀ।
ਜ਼ਿਆਦਾ ਧੀ ਆ।
ਹਾਂ,
ਤੂੰ ਆਕੜੀ ਜਾਂਦਾ।
ਆਖਰ ਨੂੰ ਕੀ ਕਰਤਾ?
ਜਮਾ ਨਹੀਂ ਕਿਹਾ ਤੇਰੇ ਇਤਰਾਜ਼ ਹੈ ਵੀ ਤੂੰ ਇੱਥੇ ਨਾ
ਕਦੇ ਕੁਛ ਕਹਿਣਾ, ਕਦੇ ਕੁਛ ਕਹਿਣਾ, ਕਦੇ ਗੁੰਮਰਾਹ ਕਰਨ ਲੱਗਿਆ ਤੂੰ।
ਫਿਰ ਕਲੇਸ਼ ਕਰਾ ਦੇਗਾ।
ਭਾਫਾਂ ਲੈਂਦਾ ਫਿਰਦਾ, ਕਦੇ ਅੱਗ ਦੇ ਫੂਸ ਪਾਉਂਦਾ, ਕਦੇ ਕੁਛ ਕਰਦਾ।
ਇਹਨਾਂ ਨੇ ਕੀ ਕਰਿਆ, ਤੜਕੀ ਲੜਕੀ ਮਰੀ ਹੋਈ ਸੀ, ਬਾਅਦ ਚ ਗੁੰਮਰਾਹ ਕਰਿਆ ਪਰਿਵਾਰ ਨੂੰ ਵੀ ਉਹ ਜ਼ਹਿਰ ਖਾ ਗਈ ਜੀ, ਫਲਾਣਾ ਖਾ ਗਈ। ਬਾਕੀ ਪੋਸਟਮਾਰਟਮ ਰਿਪੋਰਟ ਸਾਹਮਣੇ ਆ ਜੂਗੀ ਜੀ, ਉਹ 'ਚ ਕੀ ਆਉਂਦਾ।
ਸਮਾਣੇ ਦੀਆਂ ਤਸਵੀਰਾਂ ਨੇ ਇਹ, ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਹੋ ਗਿਆ ਜੀ ਪੋਸਟਮਾਸਟਰ? ਹੋ ਗਿਆ, ਹੋ ਗਿਆ।
ਨਹੀਂ ਦੇਖਦੀ ਵੀ ਪਰਿਵਾਰ ਇੱਕ ਜਿਹੜਾ ਇਨਸਾਨ ਹੈ ਫੌਜ 'ਚ ਪੰਦਰਾਂ ਸਾਲ ਪਹਿਲਾਂ ਫੌਜੀ ਰਿਹਾ, ਹੁਣ ਆ ਕੇ ਦਾਰੂ ਪੀਂਦਾ, ਕਲੇਸ਼ ਕਰਦਾ ਹੈ।
ਅੱਛਾ, ਫੌਜ 'ਚ ਸੀਗਾ?
ਹਾਂ, ਉਹ ਤਾਂ ਕਹੂਗੀ ਇਹ ਵੀ ਤੂੰ ਕਿਉਂ ਦਾਰੂ ਪੀਂਦਾ, ਕਿ ਜਵਾਕ ਨੇ ਗਾ ਬੱਚੇ ਨੇ, ਫਿਰ ਉਹਨੂੰ ਕੁੱਟ ਕੇ ਮਾਰ ਦੇਣਾ ਕੋਈ ਇਨਸਾਨੀਅਤ ਨਹੀਂ ਹੈਗੀ।
ਮਾਰਿਆ ਜੀ, ਸ਼ਰੇਆਮ ਮਾਰੇ ਇਹਨਾਂ ਨੇ।
ਮੈਂ ਤਾਂ ਇਹੀ ਕਹਿਣਾ ਜੀ, ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਹੈ ਬੰਦੇ ਨੂੰ।
ਉਹਨੂੰ ਪੁੱਛਿਆ ਸੀ ਅਸੀਂ ਵੱਡਿਆ ਕੇ, ਕਹਿੰਦਾ ਕੰਚ ਦਾ ਗਲਾਸ ਗੱਡਿਆ ਗਿਆ ਉਰੇ।
ਪਰਿਵਾਰ ਦੱਸਣਾ ਹੈਗਾ, ਪਰਿਵਾਰ ਇਹੀ ਕਹਿੰਦਾ ਵੀ ਸਵੇਰੇ ਤੋਂ ਚੱਲ ਗਈ ਦੀ ਹੈ ਵੀ ਕੁੜੀ ਤਾਂ ਸਵੇਰ ਦੀ ਮਰੀ ਹੋਈ ਹੈ ਜਾਂ ਰਾਤ ਦੀ ਮਰੀ ਹੋਈ ਹੈ। ਜਿਸ ਮੌਕੇ ਦੱਸਿਆ ਗਿਆ ਵੀ ਉਹ ਤਾਂ ਦੀ ਡੈਥ ਹੋਈ ਨਹੀਂ ਗੀ, ਡੈਥ ਪਹਿਲਾਂ ਦੀ ਹੋਈ ਹੈ। ਜਦੋਂ ਹਸਪਤਾਲ ਚ ਲਗਾਏ ਨੇ ਉਦੋਂ ਡੈਥ ਹੋਈ ਹੋਈ ਸੀਗੀ। ਅੱਜ ਤੱਕ ਅਸੀਂ ਕੱਲ ਪਤਾ ਲੱਗਾ ਜਾ ਕੇ ਕੁੜੀ ਇੰਨੀ ਸਰਾਇਤਾ, ਕਹਿੰਦੇ ਕੁੜੀ ਘਰੋਂ ਬਾਹਰ ਅੱਜ ਤੱਕ ਮੂਹਰੇ ਵੀ ਨਹੀਂ ਕਿਸੇ ਦੀ ਬੋਲੀ ਸੀਗੀ, ਪਰਿਵਾਰ ਦੀ ਸੇਵਾ ਕਰਦੀ ਸੀ। ਪਰ ਇਹ ਮਾੜੀ ਗੱਲ ਹੈ ਜੀ।
ਚੱਕ ਕੇ ਲੈ ਕੇ ਆਏ, ਦੁਬਾਰਾ ਅਸੀਂ ਚੈੱਕ ਕਰੀ, ਉਹ ਸਾਰਾ ਬਾਥਰੂਮ ਉਹਦੀ ਫਲੱਸ ਨਾਲ ਸਾਰਾ ਗੰਦਾ ਹੋਇਆ ਪਿਆ ਉਹਦਾ, ਜਿਹੜੀ ਪਈ ਸੀ ਡੈੱਡ ਬੋਡੀ, ਤੇ ਉਹਦੇ ਨਾਲ ਦੋ ਅੰਦਰੋਂ ਟੀਥ ਟੁੱਟੇ ਪਏ ਸੀ, ਅੰਦਰੋਂ ਬਲੱਡ ਹੋ ਰਿਹਾ ਸੀਗਾ ਉਹਦੇ, ਆਹ ਚੀਜ਼ ਤੇ ਵੀ ਉਹਦੇ ਸਕ੍ਰੈਚ ਨੇਗੇ। ਹੁਣ ਇਸ ਇਹ ਗੱਲਾਂ ਤਾਂ ਸਾਰੀਆਂ ਸਾਨੂੰ ਇਹ ਸ਼ੋਅ ਕਰ ਰਹੀਆਂ ਨੇ ਵੀ ਉਹਨੂੰ ਮਾਰਿਆ ਗਿਆ।
ਤੁਹਾਡੇ ਗਵਾਂਢ 'ਚ ਤੇ ਕੁੜੀ ਇਹ ਇਹ ਕਿਵੇਂ ਦੇਖਦੇ ਹੋ ਘਟਨਾ ਨੂੰ?
ਇਹ ਤਕਰੀਬਨ ਕੱਲ ਮੈਨੂੰ ਬਾਰਾਂ ਸਵਾ ਕੁ ਬਾਰਾਂ ਵਜੇ ਗੁਰਮੀਤ ਦਾ ਫੋਨ ਆਇਆ ਵੀ ਕਹਿੰਦਾ ਡਾਕਟਰ ਸਾਹਿਬ ਕਿੱਥੇ ਹੋ? ਮੈਂ ਦੁਕਾਨ ਤੇ ਆ। ਕਹਿੰਦਾ ਮੈਂ ਆ ਗਿਆ ਦੋ ਮਿੰਟਾਂ 'ਚ ਤੁਹਾਡੇ। ਜਦੋਂ ਮੇਰੇ ਲਵੇ ਆਏ ਤੇ ਉਹਨਾਂ ਨੇ ਕਹਤਾ, ਕਹਿੰਦਾ ਐਂ ਕਰਕੇ ਆਪਾਂ ਗਲਾੜ ਪਿੰਡ ਜਾਣਾ ਹੈਗਾ, ਗੁੜੀਆ ਦਾ ਰੌਲਾ ਚੱਲ ਰਿਹਾ। ਮੈਂ ਕੋਈ ਨਾ ਵਗ ਚੱਲਦੇ ਹਾਂ। ਕਹਿੰਦਾ ਵੀ ਚਲੋ, ਮੈਂ ਇੱਕ ਦੋ ਭਾਈ ਮੈਂਬਰਾਂ ਨੂੰ ਨਾਲ ਕਹਿ ਦੇ, ਇਹ ਪ੍ਰਗਟ ਸਿੰਘ ਮੈਂਬਰ ਨੂੰ ਵੀ ਕਿਹਾ ਅਸੀਂ। ਮੈਂ ਬ- ਜਿਹੜਾ ਬ- ਵਿਚੋਲਾ ਬਲਵਿੰਦਰ ਸਿੰਘ ਆ, ਪਿੰਡ ਉਹਨਾਂ ਦਾ ਗਲਾੜੇ ਆ ਪਰ ਰਹਿੰਦਾ ਘਰ ਜਮਾਈ ਛਾਜਲੀ ਆ। ਮੈਂ ਉਹਨਾਂ ਨਾਲ ਕੰਟੈਕਟ ਕੀਤਾ, ਮੈਂ ਕੀ ਗੱਲ ਹੋ ਗਈ, ਤੁਸੀਂ ਗਏ ਹੋਏ ਹੋ? ਉਹ ਕਹਿੰਦਾ ਵੀ ਐਂ ਕਰਕੇ ਕਿਰਨਪਾਲ ਕੌਰ ਕਲੇਸ਼ ਕਰ ਰਹੀ ਸੀ, ਐਂ ਕਰਕੇ ਗੱਲਬਾਤ ਹੋ ਗਈ, ਤੂੰ ਤੂੰ ਮੈਂ ਮੈਂ ਹੋ ਗਈ, ਤੇ ਭੱਜ ਕੇ ਕਹਿੰਦਾ ਜਾ ਕੇ ਬਾਹਰ ਚੱਕ ਕੇ ਬਾਹਰੇ ਬਾਈ ਪਈ ਦੀ, ਕਹਿੰਦਾ ਚੱਕ ਕੇ ਪੀ ਲਈ। ਮੈਂ ਰਹਿ ਕਿਵੇਂ ਪੀ ਲਈ, ਤੁਸੀਂ ਤਿੰਨ ਚਾਰ ਜਣੇ ਹੋਗੇ ਇੱਥੇ, ਐਂ ਤੁਰਤ ਪੈਰ ਕੇ ਨਾ ਤੇਰੇ ਸਾਹਮਣੇ ਰੱਖੀ ਪਈ ਦੀ ਵੀ ਪੀ ਲੂਗੀ। ਤੇ ਇਹ ਤੋਂ ਬਾਅਦ ਕਹਿੰਦਾ ਠੀਕ ਠਾਕ ਹੈ, ਕੋਈ ਐਡੀ ਗੱਲ ਹੈ ਨਹੀਂ, ਅਸੀਂ ਦਾਖਲ ਕਰ ਰੱਖੀ ਹੈ।
ਇਹ ਗੱਲ ਕਿੰਨੇ ਵਜੇ ਹੋਈ ਸੀ?
ਇਹ ਗੱਲ ਹੋਈ ਹੈ ਜੀ ਇੱਕ ਵੱਜ ਕੇ ਅਠਾਈ ਮਿੰਟਾਂ ਤੇ।
ਅੱਛਾ।
ਹਾਂਜੀ।
ਠੀਕ ਹੈ, ਫਿਰ ਉਸ ਤੋਂ ਬਾਅਦ?
ਤੇ ਇਹ ਤੋਂ ਬਾਅਦ ਕਹਿੰਦਾ ਵੀ ਠੀਕ ਠਾਕ ਆ, ਬੋਲਦੀ ਕਰਦੀ ਹੈਗੀ। ਮੈਂ ਚੱਲ ਅਸੀਂ ਆਉਂਦੇ, ਕਹਿੰਦਾ ਤੂੰ ਚੱਲ ਆ ਜਾ, ਕਹਿੰਦਾ ਅਸੀਂ ਪੰਚਾਇਤ ਮੈਂਬਰ ਨੂੰ ਨਾਲ ਲੈ ਕੇ ਅਸੀਂ ਤੁਰ ਪਏ ਰੋਜ਼। ਇਹ ਤੋਂ ਬਾਅਦ ਜਦੋਂ ਅਸੀਂ ਕੌਰੀਆਂ ਟੱਪੇ, ਕਹਿੰਦਾ ਵੀ ਕੁੜੀ ਜ਼ਿਆਦਾ ਸੀਰੀਅਸ ਹੋ ਗਈ, ਅਸੀਂ ਸਮਾਣੇ ਨੂੰ ਜਾ ਰਹੇ ਹਾਂ, ਵੀ ਤੁਸੀਂ ਸਮਾਣੇ ਆ ਜਾਓ। ਅਸੀਂ ਸਮਾਣੇ ਨੂੰ ਗੱਡੀ ਲੈ ਗਏ ਜੀ।
ਠੀਕ ਹੈ।
ਜਦੋਂ ਅਸੀਂ ਘੱਗਾ ਟੱਪੇ, ਘੱਗੇ ਜਾ ਕੇ ਤੁਹਾਨੂੰ ਦੁਬਾਰਾ ਫੇਰ ਫੋਨ ਆ ਗਿਆ, ਕਹਿੰਦਾ ਵੀ ਤੁਸੀਂ ਪਿੰਡ ਗਲਾੜ ਆ ਜਾਓ ਵਾਪਸ, ਵੀ ਕੁੜੀ ਤਾਂ ਪੂਰੀ ਹੋ ਗਈ। ਸਾਨੂੰ ਜਾਂ ਕਹਿੰਦੇ ਤਾਂ ਖੱਜਲ ਖਵਾਰ ਕਰਕੇ ਰੱਖਿਆ, ਸਾਨੂੰ ਚੰਗੀ ਤਰ੍ਹਾਂ ਰਾਹ ਨਹੀਂ ਪਾਇਆ ਵੀ।
ਤੁਸੀਂ ਮੌਕੇ ਤੇ ਸੀ, ਕੀ ਗੱਲ ਹੋਈ ਹੈ ਪੂਰੀ?
ਹਾਂਜੀ, ਜਦੋਂ ਗੁੜੀਆ ਦੀ ਡੈਥ ਹੋਈ ਹੈ, ਅਸੀਂ ਗਲਾੜ ਪਿੰਡ ਗਏ ਪਹੁੰਚੇ ਅਸੀਂ ਦੋ ਢਾਈ ਤਿੰਨ ਕੁ ਵਜੇ ਸਾਨੂੰ ਫੋਨ ਕਰਿਆ ਜਿਨ੍ਹਾਂ ਨੇ ਵੀ ਛੇਤੀ ਆ ਜਾਓ।
ਹੂੰ, ਮਾੜਾ ਜਿਹਾ ਉੱਚੀ।
ਅਸੀਂ ਜਦੋਂ ਉੱਥੇ ਪਹੁੰਚੇ ਜੀ, ਜਿਹੜੇ ਕੁੜੀ ਦੇ ਕੱਪੜੇ ਤੇ ਜੀ ਕਿਰਨਪਾਲ ਕੌਰ ਦੇ, ਉਹ ਬਾਥਰੂਮ 'ਚ ਪਏ ਤੇ ਜੀ ਲਹੂ ਵਾਲੇ ਲਿਬੜੇ ਹੋਏ।
ਅੱਛਾ।
ਹਾਂ ਜੀ, ਉਹ ਕ- ਕੱਪੜੇ ਅਸੀਂ ਲਿਫਾਫੇ 'ਚ ਪਾ ਕੇ ਡੈੱਡ ਬੋਡੀ ਦੇ ਨਾਲੇ ਧਰ ਕੇ ਲਿਆਏ ਜੀ, ਹਸਪੀਟਲ 'ਚ ਪਏ ਨੇ ਉਹ।
ਪਏ ਨੇ।
ਹਾਂ ਜੀ ਹਾਂ।
ਫਿਰ ਤੁਹਾਨੂੰ ਕਿਵੇਂ ਲੱਗਦਾ ਵੀ ਡੈਥ ਹੋਈ ਹੈ ਕਿ
ਇੱਥੇ ਮੁਲਾਜ਼ਮ ਤੇ ਨਾਲ ਸਾਡੇ ਡਾਕਟਰ ਸਾਹਿਬ ਤੇ ਉਹ ਕਹਿੰਦੇ ਵੀ ਕੁੜੀ ਦੇ ਕੋਈ ਟੂਮ ਟਾਮ ਪਾਈ ਹੋਈ ਆ, ਤੁਸੀਂ ਦੇਖੋ ਵੀ ਇੱਥੇ ਡਿਊਟੀ ਚੇਂਜ ਹੋਣੀ ਹੈ ਬੰਦਿਆਂ ਦੀ। ਅਸੀਂ ਜਦੋਂ ਦੇਖਿਆ ਜੀ, ਉਹਦੇ ਇੱਥੇ ਝਰੀਟਾਂ ਦੀਆਂ, ਹੱਥਾਂ ਤੇ ਝਰੀਟਾਂ ਦੀਆਂ ਜੀ, ਕੁੜੀ ਦੇ ਸਾਰੇ ਖੂਨ ਲੱਗਿਆ ਹੋਇਆ ਜੀ।
ਫੋਨ ਆਇਆ ਗੁਰਮੀਤ ਬਾਈ ਦਾ ਤੇ ਪੌਣੇ ਇੱਕ ਵਜੇ, ਮੈਂ ਇੱਕ ਵਜੇ ਗੁਰਮੀਤ ਕੋਲੇ ਪਹੁੰਚ ਕੇ ਡਾਕਟਰ ਸਾਹਿਬ ਨੇ ਫੋਨ ਲਾਇਆ ਪ੍ਰਾਹੁਣੇ ਨੂੰ ਤੇ ਪ੍ਰਾਹੁਣਾ ਕਹਿੰਦਾ ਵੀ ਨੋਰਮਲ ਹੈ, ਮੇਰੇ ਹੁੰਦੇ ਦੀ ਗੱਲ ਹੈ ਜੀ, ਇਹ ਨੋਰਮਲ ਹੈ, ਇਸ ਖਤਰੇ ਤੋਂ ਬਾਹਰ ਹੈ, ਤੁਸੀਂ ਮੂਨਕ ਆ ਜਿਓ। ਅਸੀਂ ਮੂਨਕ ਕੌਰੀਆਂ ਆਉਂਦੇ ਆਉਂਦੇ ਸਾਨੂੰ ਫੋਨ ਦੁਬਾਰਾ ਆ ਗਿਆ ਵੀ ਸੀਰੀਅਸ ਹੋ ਗਈ, ਸਮਾਣੇ ਆ ਜਾਓ। ਸਮਾਣੇ ਅਸੀਂ ਘੱਗਾ ਟੱਪੇ, ਫੇਰ ਫੇਰ ਅੱਧੇ ਘੰਟੇ ਦੇ ਵਿੱਚ ਵਿੱਚ ਜੀ ਨੋਰਮਲ ਤੋਂ ਕੁੜੀ ਦੀ ਡੈਥ ਬਣਾਤੀ ਇਹਨਾਂ ਨੇ। ਸਾਨੂੰ ਮ- ਇੱਥੇ ਸਭ ਅੱਗੇ ਆ ਕੇ ਕਿਹਾ ਗਿਆ, ਕਹਿੰਦੇ ਵੀ ਉਹ ਤਾਂ ਪੂਰੀ ਹੋ ਗਈ।
ਉੱਥੇ ਗੁਲਾੜ ਆ ਜਾਓ। ਜਾਣੀ ਕਿ ਮੇਰੇ ਸੋਚਣ ਦਾ ਜਿੰਨੀ ਕਿ ਮੈਨੂੰ ਨੌਲੇਜ ਹੈ ਵੀ ਕੁੜੀ ਤਾਂ ਘਰੋਂ ਚੱਕੀ ਨਹੀਂ ਗਈ, ਨਾ ਉਹ ਕਿਤੇ ਸਮਾਣੇ ਲੈ ਕੇ ਗਏ ਨੇ, ਨਾ ਉਹ ਘੱਗੇ ਲੈ ਕੇ ਗਏ ਨੇ। ਅੱਧੇ ਘੰਟੇ ਦੇ ਵਿੱਚ ਵਿੱਚ ਕਿੱਥੋਂ ਕ- ਸਮਾਣਾ ਜੀ, ਕਿੱਥੇ ਘੱਗਾ ਜੀ, ਕਿੱਥੇ ਅ, ਮੂਨਕ ਜੀ, ਕਿਵੇਂ ਪਹੁੰਚ ਜੂ ਬੰਦਾ? ਦੂਜੀ ਗੱਲ, ਇਹ ਅ, ਦੋਏ ਜੀਆਂ ਲੜਾਈ ਤਾਂ ਹਰੇਕ ਘਰੇ ਹੈ ਜੀ, ਕਿਹਦੇ ਘਰੇ ਨਹੀਂ, ਮੇਰੇ ਘਰੇ ਵੀ ਹੈ। ਦੋਏ ਜੀਆਂ ਲੜਾਈ ਆ ਕੇ ਇੱਕ ਲੜਕੀ ਆਪਦੇ ਬੱਚਿਆਂ ਨੂੰ ਛੱਡ ਕੇ ਨਹੀਂ ਮਰ ਸਕਦੀ। ਇਹਦੇ ਕੋਲ ਲੜਕੀ ਦੇ ਪਰਿਵਾਰ 'ਚ ਦਰਾਣੀ ਜਠਾਣੀ ਦਾ ਆਉਣਾ ਜਾਣਾ ਸੀ, ਉਹਨਾਂ ਦੀ ਦਖਲਅੰਦਾਜ਼ੀ ਸੀ, ਤਾਂ ਕੁੜੀ ਨੇ ਇਹ ਕਦਮ ਚੱਕਿਆ, ਕੁੜੀ ਨੂੰ ਧੱਕੇ ਨਾਲ ਮਾਰਿਆ ਗਿਆ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ।
ਦੋਸਤੋ, ਸਾਡੇ ਸਾਹਮਣੇ ਪਵਨ ਕੁਮਾਰ ਜੀ ਖੜੇ ਨੇ, ਜਿਨ੍ਹਾਂ ਨੇ ਇਹ ਕੇਸ ਯਾਨੀ ਕਿ ਪਰਚਾ ਵੀ ਦਰਜ ਹੋਇਆ। ਗੱਲਬਾਤ ਕਰਦੇ ਹਾਂ ਪੂਰੀ ਵੀ ਕਿਸ ਤਰ੍ਹਾਂ। ਹਾਂਜੀ ਸਰ ਜੀ, ਕਿਸ ਤਰ੍ਹਾਂ ਦੇਖਦੇ ਹੋ ਕੇਸ, ਤੁਹਾਡੇ ਅੰਡਰ ਇਹ ਕੇਸ?
ਇਹ sir Kiranpal Kaur, daughter of Balvir Singh, ਵਾਸੀ ਛਾਜਲੀ ਗਲਾੜ, ਕਰਨੈਲ ਸਿੰਘ ਦੇ ਨਾਲ ਸ਼ਾਦੀशुदा ਸੀ। ਇਹ ਪਹਿਲਾਂ ਵੀ ਇਹਨਾਂ ਦਾ ਕੋਈ ਲੜਾਈ ਝਗੜਾ ਹੁੰਦਾ ਰਹਿੰਦਾ ਸੀ। ਪਹਿਲਾਂ ਪੰਚਾਇਤ ਵੱਲੋਂ ਰਾਜੀਨਾਮਾ ਹੋ ਜਾਂਦਾ ਸੀਗਾ। ਕਰਨੈਲ ਸਿੰਘ ਤੇ ਇਹਨਾਂ ਦੇ ਹੋਰ ਪਰਿਵਾਰ ਮੈਂਬਰ ਇਹਨੂੰ ਤੰਗ ਪਰੇਸ਼ਾਨ ਕਰਦੇ ਸੀ, ਜਿਸ ਕਰਕੇ ਇਹਨੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਆਤਮ ਹੱਤਿਆ ਕਰ
ਤੇ ਲੱਗਦਾ ਵੀ ਜ਼ਹਿਰੀਲੀ ਚੀਜ਼ ਹੈ ਤੇ ਪਰਿਵਾਰ ਕਹਿੰਦੇ ਵੀ ਕੋਈ ਸਮੈਲ ਨਹੀਂ ਸੀ।
ਹਾਂ ਹਾਂ ਇਹਨਾਂ ਦੇ ਬਿਆਨ ਮੁਤਾਬਕ ਹੀ ਹੈ।
ਅੱਛਾ,
ਹਾਂ, ਜੋ ਬਿਆਨ ਦੇ ਵਿੱਚ ਹੈ।
ਪਰਿਵਾਰ ਨੇ ਬਿਆਨ ਇਹ ਦਿੱਤੇ ਨੇ ਵੀ ਜ਼ਹਿਰੀਲੀ ਚੀਜ਼ ਖਾਧੀ ਹੈ ਜੀ।
ਹਾਂਜੀ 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 ਹਾਂ, ਇਹ ਜ਼ਹਿਰੀਲੀ ਚੀਜ਼ ਬੜੀ।
ਤੇ ਪਰਿਵਾਰ ਦੇ ਮੁਤਾਬਕ ਇਹਨਾਂ ਨੇ ਬਾਈਟ ਵੀ ਦਿੱਤੀ ਵੀ ਸੱਟਾਂ ਵੱਜੀਆਂ ਹੋਈਆਂ ਸੀ ਜੀ।
ਨਹੀਂ ਨਹੀਂ, ਉਹੀ ਹੈ ਵੀ ਕੋਈ ਜ਼ਹਿਰੀਲੀ ਚੀਜ਼ ਖਾ ਕੇ ਆਤਮ ਹੱਤਿਆ ਕੀਤੀ। ਉਹ ਤਾਂ ਪੋਸਟਮਾਰਟਮ ਦੇ ਵਿੱਚ ਆ ਜਾਊਗਾ, ਜੋ ਵੀ ਕੋਈ ਪੋਸਟਮਾਰਟਮ ਰਿਪੋਰਟ ਦੇ ਵਿੱਚ ਆਏਗਾ, ਉਹਦੇ ਮੁਤਾਬਕ ਕਾਰਵਾਈ ਹੋਊਗੀ ਸਰ।
ਠੀਕ।